RSK news India TV, जिद हमारी, सच की।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਗੁਰਦੁਆਰਾ ਨਾਨਕ ਸਾਹਿਬ ਪਹੁੰਚੇ ਹਾਂ ਔਰ ਇੱਥੇ ਕੁਝ ਸਮੱਸਿਆ ਜੋ ਹੈ ਚੱਲ ਰਹੀ ਸੀ ਜਾਤੀਵਾਦ ਨੂੰ ਲੈ ਕੇ, ਕੁਝ ਮੈਸੇਜ ਬਹੁਤ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਔਰ ਜਾਤੀ ਸੂਚਕ ਸ਼ਬਦੋਂ ਦਾ ਉਹਦੇ 'ਚ ਪ੍ਰਯੋਗ ਕੀਤਾ ਗਿਆ ਹੈ। ਉਸ ਨੂੰ ਲੈ ਕੇ ਤੇ ਸਿੱਖ ਸਮਾਜ ਦੇ ਲੋਕ ਇਕੱਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਨੀ ਹੈ। ਇਹਨਾਂ ਦੀ ਅੱਗੇ ਦੀ ਕੀ ਪਲਾਨਿੰਗ ਹੈ, ਕੀ ਸੋਚ ਹੈ, ਕੀ ਇਹਨਾਂ ਦੇ ਵਿਚਾਰਧਾਰਾ ਹੈ, ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਪ੍ਰਧਾਨ ਦਰਸ਼ਨ ਸਿੰਘ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਅਧਿਅਕਸ਼ ਹਾਂ।
ਹਾਂਜੀ।
ਔਰ ਮੈਂ ਕਿਹੜੀ ਨਾਨਕਮਤਾ ਸਾਹਿਬ ਕਮੇਟੀ ਬਣੀ ਹੈ, ਇਹਦੇ ਵਿੱਚ ਮੈਂਬਰ ਨੇ, ਉਹਨਾਂ ਦਾ ਇਹੋ ਜਿਹਾ ਕੋਈ ਉਹਨਾਂ ਸ਼ਬਦ ਬੋਲੇ ਨੇ ਬਰਾਦਰੀ ਨਾਤੇ, ਔਰ ਰਾਏ ਸਿੱਖ, ਮਜ਼੍ਹਬੀ ਸਿੱਖ, ਪਹਾੜੀ, ਔਰ ਇਹਨਾਂ ਨੂੰ ਬਈ ਨਾ ਕਮੇਟੀ ਵਿੱਚ ਰੱਖਿਆ ਜਾਵੇ।
ਹਾਂਜੀ।
ਔਰ ਇਹ ਸ਼ਬਦ ਬੋਲਣ ਵਾਲੇ ਤੇ ਕਿਹੜਾ ਮੈਂ ਮੰਗ ਕਰਨਾ ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਨਕਮਤਾ ਸੇ ਕਿਹੜਾ ਅਧਿਅਕਸ਼ ਹੈ, ਗੁਰਦੁਆਰੇ ਦਾ ਪ੍ਰਧਾਨ ਹੈ, ਇਹ ਕਿਹੜੇ ਤਿੰਨ ਮੈਂਬਰ ਨੇ, ਚਾਰ ਮੈਂਬਰ ਨੇ, ਇਹਨਾਂ ਨੂੰ ਸੇਵਾ ਸਮਾਪਤ ਕੀਤੀ ਜਾਵੇ, ਉਹ ਤਾਂ ਠੀਕ ਹੈ, ਨਹੀਂ ਤਾਂ ਹੋਰ ਕੰਮ ਸਮਾਜ ਦੇ ਆਖਿਆ ਗਿਆ ਹੈ। ਇਹ ਬਰਾਦਰੀਆਂ ਸਮਾਜ ਦੇ ਬਾਹਰੋਂ ਆਖੇ ਗਏ ਨੇ ਔਰ ਇਹਨਾਂ ਨਹੀਂ ਇਹ ਕਰਨਗੇ, ਨਹੀਂ ਹਟੇਗਾ ਔਰ ਅਸੀਂ ਇਹਨਾਂ ਤੇ ਫਿਰ ਡਬਲ ਕਾਰਵਾਈ ਉਹ ਕਰਨੀ ਪਏਗੀ ਸਾਨੂੰ ਸਮਾਜ ਨੂੰ। ਔਰ ਇੱਥੇ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਫਿਰ ਬਾਹਰੋਂ ਸੰਗਤਾਂ ਆ ਕੇ ਅਸੀਂ ਇੱਥੇ ਆਪਣਾ ਹੱਕ ਲਵਾਂਗੇ। ਔਰ ਆਪਣਾ ਕਿਸੇ ਦਾ ਮੈਂ ਪਕਸ਼ ਵਿੱਚ, ਵਿਰੋਧ ਵਿੱਚ ਨਹੀਂ ਬੋਲਣਾ, ਮੈਂ ਉਹਨਾਂ ਦੇ ਵਿਰੋਧ ਕਰਨਾ ਬਈ ਕਿਹੜੇ ਚਾਰ ਮੈਂਬਰ ਨੇ, ਅਸੀਂ ਫਿਰ ਵੀ ਉਹਨਾਂ ਤੋਂ ਸਤਿਕਾਰ ਕਰਨੇ ਆ। ਚਾਰ ਮੈਂਬਰ ਗੁਰੂ ਮਹਾਰਾਜ ਦੇ ਸਾਹਿਬਾਨ, ਚਾਰ ਮੈਂਬਰ ਨੇ, ਪਰ ਲੇਕਿਨ ਕਿਹੜਾ ਉਹਨਾਂ ਗੱਦਾਰੀ ਕੀਤੀ ਹੈ, ਕਿਹੜੀ ਉਹਨਾਂ ਸ਼ਬਦ ਆਖੇ ਨੇ, ਔਰ ਇਹਨਾਂ ਦੇ ਅਸੀਂ ਬੜੇ ਘੋਰ ਮੈਂ ਨਿੰਦਿਆ ਕਰਨਾ। ਔਰ ਮੈਂ ਆਪਣੇ ਸਮਾਜ ਨੂੰ ਇਕੱਠਾ ਕਰਕੇ ਔਰ ਮੈਂ ਇਹਨਾਂ ਨੂੰ ਕਹਿਣਾ ਚਾਹਾਂਗਾ, ਮੈਂ ਅਜੇ ਕੱਲ੍ਹ ਦਾ ਸਮਾਂ ਹੈਗਾ ਹੈ ਔਰ ਕਰਕੇ ਆਪਣਾ ਉਹ ਪ੍ਰਧਾਨ ਜੀ ਆ ਕੇ ਇਹਨਾਂ ਨੂੰ ਆਪਣਾ ਅਸਤੀਫਾ ਲੈ ਲੈਣਾ, ਇਹਨਾਂ ਨੂੰ ਇਹ ਪਦ ਤੋਂ ਹਟਾ ਦੇਣਾ। ਤੇ ਮੈਂ ਆਪ ਸੰਗਤ ਨੂੰ ਬੇਨਤੀ ਕਰਾਂਗਾ ਬਈ ਆਪਾਂ ਹੁਣ ਰਹਿਣ ਦਿਆਂਗੇ, ਜੋ ਅਸਤੀਫਾ ਲੈ ਲੈਣਗੇ ਫਿਰ ਨਹੀਂ ਕੁਛ ਕਾਰਵਾਈ ਕਰਾਂਗੇ, ਔਰ ਨਹੀਂ ਲੈਣਗੇ ਫਿਰ ਕਾਰਵਾਈ ਕਰਨੀ ਪਏਗੀ। ਮੈਂ ਇੱਥੇ ਹੀ ਆਪਣਾ ਸ਼ਬਦਾਂ ਨੂੰ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਔਰ ਇਹ ਜਿਹੜੀ ਮੀਟਿੰਗ ਕਦੋਂ ਦੀ ਹੈ, ਸਮਾਜ ਸੇਵਾ, ਸਮਾਜ ਸੰਗਤ ਇਕੱਠੀ ਕਦੋਂ ਹੋ ਰਹੀ ਹੈ?
ਇੱਕ ਜਣੇ ਨੇ ਆਈਡੀ ਪਾਈ, ਇੱਕ ਜਣੇ ਨੇ, ਇੱਕ ਜਣੇ ਨੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਗੋਪਾਲ ਸਿੰਘ ਖਾਲਸਾ, ਪਿੰਡ ਟੁਕੜੀ ਫਾਰਮ ਤੋਂ ਪੂਰਵ ਡੈਲੀਗੇਟ ਨਾਨਕ ਮਤੇ ਦਾ ਪਹਿਲਾਂ ਵੀ ਰਹਿ ਚੁੱਕਿਆ।
ਹਾਂਜੀ।
ਅਫਸੋਸ ਇਸ ਚੀਜ਼ ਦਾ ਹੈ ਜੋ ਕਿ ਇੱਕ ਬਰਾਦਰੀ ਨਾਤੇ ਤੇ ਇੱਕ ਸ਼ਬਦ ਬੋਲਿਆ ਗਿਆ ਹੈ ਕਿ ਪਹਾੜੀ, ਰਾਜ ਸਿੱਖ ਅਤੇ ਮਜ਼੍ਹਬੀ ਸਿੱਖਾਂ ਨੂੰ ਇੱਥੋਂ ਕੱਢਿਆ ਜਾਵੇ। ਕਿ ਇੱਥੇ ਇਹ ਤਿੰਨ ਬਰਾਦਰੀਆਂ ਕੀ ਇੱਥੇ ਜ਼ਿਆਦਾ ਨੁਕਸਾਨ ਕਰ ਰਹੀਆਂ ਨੇ? ਇਹ ਕਿਸ ਕਰਕੇ ਇਹਨਾਂ ਨੂੰ ਕੱਢਿਆ ਜਾ ਰਿਹਾ ਹੈ? ਅਗਰ ਇਸ ਚੀਜ਼ ਦੀ ਜਿਹੜਾ ਵੀ ਇੱਥੋਂ ਦੇ ਡਾਇਰੈਕਟਰ ਹਨ, ਜੋ ਅਪਸ਼ਬਦ ਬੋਲੇ ਹਨ, ਕਿਰਪਾ ਕਰਕੇ ਵਾਪਸ ਲੈ ਲੈਣ, ਨਹੀਂ ਤਾਂ ਕੱਲ੍ਹ ਨੂੰ 3 ਤਰੀਕ ਨੂੰ ਭਾਰੀ ਤੋਂ ਭਾਰੀ ਸੰਖਿਆ ਵਿੱਚ ਰਾਜ ਸਿੱਖ ਬਰਾਦਰੀ ਪਹੁੰਚੇਗੀ ਔਰ ਉਹਦਾ ਵਿਰੋਧ ਕਰਨਗੇ। ਔਰ ਅਸੀਂ ਇਹ ਇਸ ਚੀਜ਼ ਤੇ ਕਹਿੰਦੇ ਹਾਂ ਵੀ ਇਹ ਆਵਦੇ ਸ਼ਬਦ ਵਾਪਸ ਲੈ ਲੈਣ, ਨਹੀਂ ਤਾਂ ਕੱਲ੍ਹ ਨੂੰ ਬਹੁਤ ਇਸ ਚੀਜ਼ ਦਾ ਬਹੁਤ ਵਿਰੋਧ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰੂ ਨਾਨਕ ਮਾਤਾ ਸਾਹਿਬ ਦੇ ਸੇਵਾਦਾਰ ਇਕੱਠੇ ਹੋਏ ਨੇ ਔਰ ਸਮਾਜ ਇਕੱਠਾ ਹੋਇਆ ਹੈ ਔਰ ਇਹਨਾਂ ਨੇ ਛੋਟੀ ਜਿਹੀ ਇੱਕ ਇਹ ਅਪੀਲ ਪਾਈ ਹੈ ਕਿ ਵੱਧ ਤੋਂ ਚੜ੍ਹ ਕੇ ਜਿਹੜੇ ਰਾਏ ਸਿੱਖ ਸਮਾਜ ਦੇ ਲੋਕ ਸਭ ਇਕੱਠੇ ਹੋਣ। ਉਸ ਤੋਂ ਉਪਰੰਤ ਪਹਾੜੀ ਸਿੱਖ ਵੀ, ਉਹ ਪਹਾੜੀ ਜਿਹੜੇ ਨੇ ਉਹਨਾਂ ਦੇ ਬਾਰੇ ਬੋਲਿਆ ਗਿਆ, ਉਹ ਵੀ ਇਕੱਠੇ ਹੋ ਰਹੇ ਨੇ। ਉਸ ਤੋਂ ਉਪਰੰਤ ਮਜ਼੍ਹਬੀ ਸਿੱਖ ਵੀ ਇਕੱਠੇ ਹੋ ਰਹੇ ਨੇ। ਸਭ ਇਹ ਸੰਗਤਾਂ ਜਿਹੜੀਆਂ ਹਨ, ਇਸ ਗੁਰੂ ਘਰ ਜਿਹੜਾ ਹੈ, ਗੁਰੂ ਨਾਨਕ ਦੇਵ ਜੀ ਦਾ ਘਰ ਹੈ, ਇਹ ਕਿਸੇ ਜਾਤੀ ਪਾਤੀ ਨਾਲ ਨਹੀਂ ਵੰਡਿਆ ਹੋਇਆ ਹੈ। ਇਹ ਗੁਰੂ ਘਰ ਸਭ ਦਾ ਸਾਂਝਾ ਹੈ। ਇਹ ਕਿਸੇ ਨੇ ਜੋ ਵੀ ਅਪਸ਼ਬਦ ਬੋਲਿਆ ਹੈ ਜਾਂ ਉਹਨੇ ਜੋ ਵੀ ਮੈਸੇਜ ਪਾਇਆ ਹੈ, ਕਿਸ ਨੇ ਪਾਇਆ, ਉਹਨੂੰ ਕਿਹਦੇ ਅਖਾਵਤ ਤੇ ਪਾਇਆ ਹੈ, ਇਹ ਬਿਲਕੁਲ ਉਹਨੂੰ ਜਿਹੜੀ ਇਹਨਾਂ ਦੀ ਮੰਗ ਹੈ, ਬਿਲਕੁਲ ਇਹਨਾਂ ਦੀ ਜਾਇਜ਼ ਮੰਗ ਹੈ ਕਿ ਉਹਨਾਂ ਦਾ ਅਸਤੀਫਾ ਲਿਆ ਜਾਵੇ। ਅੱਗੇ ਵੀ ਉਹ ਕਦੀ ਉਸ ਕਾਰਜਰਤ ਕਿਸੇ ਵੀ ਪਦ ਤੇ ਉਹਨਾਂ ਨੂੰ ਨਾ ਕਦੀ ਜ਼ਿੰਦਗੀ 'ਚ ਨਾ ਰੱਖਿਆ ਜਾਵੇ, ਜੋ ਇਸ ਤਰੀਕੇ ਦੀ ਭ੍ਰਾਮਕ ਜਿਹੜੇ ਅਪਸ਼ਬਦ ਜਾਂ ਅਫਵਾਹ ਉਡਾ ਰਹੇ ਨੇ ਜਾਂ ਕਿਸੇ ਨੂੰ ਟੌਰਚਰ ਕਰ ਰਹੇ ਨੇ। ਇਸ ਤੇ ਬਿਲਕੁਲ ਇਸ ਸੰਗਤ ਦੇ ਨਾਲ ਅਸੀਂ ਵੀ ਸਹਿਯੋਗ ਕਰਾਂਗੇ। ਬਿਲਕੁਲ ਅਸੀਂ ਇਸ ਚੀਜ਼ਾਂ ਨੂੰ ਦਿਖਾਵਾਂਗੇ। ਇਹ ਗੁਰੂ ਨਾਨਕ ਦੇਵ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ, ਉਹਨਾਂ ਨੇ ਜੋ ਹੈ ਕਿ ਕੋਈ ਵੀ ਧਰਮ ਜਾਤੀ ਪਾਤੀ ਨਹੀਂ ਚਲਾਈ ਸੀ, ਲੇਕਿਨ ਇੱਥੇ ਜਿਹੜੇ ਹੁਣ ਜਿਹੜੇ ਹੋ ਰਹੇ ਨੇ, ਉਹ ਜਾਤੀ ਨੂੰ ਧਰਮ ਦੇ ਵਿੱਚ ਵੰਡ ਕੇ ਇੱਥੇ ਇੱਕ ਜਿਹਨੂੰ ਆਂਹਦੇ ਨੇ ਫੁੱਟ ਡਾਲ ਰਹੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰਿਪੋਰਟ ਰਾਜਪ੍ਰੀਤ ਸਿੰਘ ਦੀ, ਕੈਮਰਾਮੈਨ ਸੁਖਵਿੰਦਰ ਸਿੰਘ ਦੇ ਨਾਲ। ਧੰਨਵਾਦ।